ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਸ਼ਰਟ ਰਹੇਗੀ ਪਿਓਰ ਵਿਸਕੋਸ ਔਰਗੈਂਜ਼ਾ ਦੀ, ਐਮਬ੍ਰੋਇਡਰੀ ਕੀਤੀ ਗਈ। ਜਿਹੜੀ ਬਾਟਮ ਰਹੇਗੀ, ਪਿਓਰ ਕਰੇਪ ਦੀ ਬਾਟਮ ਮਿਲੇਗੀ, ਪਲੇਨ ਬਾਟਮ ਹੋਏਗੀ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹੇਗਾ ਜੀ ਪਿਓਰ ਟਿਸ਼ੂ ਕ੍ਰਸ਼ ਦਾ ਸੂਟ ਮਿਲੇਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਕਰੇਪ ਦੀ ਸ਼ਰਟ ਰਹੇਗੀ, ਐਮਬ੍ਰੋਇਡਰੀ ਫੁੱਲ ਕੀਤੀ ਗਈ ਮਿਲੇਗੀ, ਪਲੇਨ ਬਾਟਮ ਹੋਏਗੀ, ਕਰੇਪ ਦੀ ਬਾਟਮ ਰਹੇਗੀ। ਇਹ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ, ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਵੀ ਤੁਹਾਨੂੰ ਪਿਓਰ ਟਿਸ਼ੂ ਦਾ ਹੀ ਸੂਟ ਮਿਲੇਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਫੁੱਲ ਐਮਬ੍ਰੋਇਡਰੀ ਕੀਤੀ ਗਈ, ਹੈਵੀ ਵਰਕ ਕੀਤਾ ਹੋਇਆ ਤੁਹਾਨੂੰ ਮਿਲੇਗਾ। ਤੁਸੀਂ ਆਲ ਓਵਰ ਸੂਟ ਬਣਾ ਸਕਦੇ ਹੋ। ਜੇਕਰ ਤੁਸੀਂ ਇਕੱਲੀ ਇਸ ਦੀ ਸ਼ਰਟ ਓਨਲੀ ਬਾਈ ਕਰਨਾ ਚਾਹੁੰਦੇ ਹੋ ਤਾਂ ਸ਼ਰਟ ਵੀ ਲੈ ਸਕਦੇ ਹੋ। ਇਹ ਰਹਿਣਗੇ ਪਿਓਰ ਮਸਲੀਨ ਕਾਟਨ ਦਾ ਸੂਟ ਰਹੇਗਾ, ਲੈਸ ਦਾ ਕੰਮ ਕੀਤਾ ਗਿਆ, 3.5 ਮੀਟਰ ਦੀ ਕੱਟ ਰਹੇਗੀ। ਵੱਡੇ ਪੰਨੇ ਦਾ ਸੂਟ ਹੁੰਦਾ, ਪੂਰਾ ਸੂਟ ਰੈਡੀ ਹੋ ਜਾਂਦਾ ਹੈ। ਮਸਲੀਨ ਦਾ ਦੁਪੱਟਾ ਰਹੇਗਾ, ਫੋਰ ਸਾਈਡ ਉਸਦੇ ਪੱਟੀ ਲਗਾਈ ਗਈ ਹੈ। ਇਹ ਸੂਟ ਰਹੇਗਾ ਪਿਓਰ ਮਸਲੀਨ ਕਾਟਨ ਦਾ, ਇਹ ਵੀ ਵੱਡੇ ਪੰਨੇ ਦਾ ਸੂਟ ਰਹੇਗਾ, ਪੂਰਾ ਸੂਟ ਬਣ ਕੇ ਤਿਆਰ ਹੋ ਜਾਂਦਾ ਹੈ। ਬਾਟਮ ਦੇ ਉੱਪਰ ਬਹੁਤ ਹੀ ਸੋਹਣਾ ਪੈਚ ਵਰਕ ਕੀਤਾ ਗਿਆ, ਨੈਕ ਦੇ ਉੱਪਰ ਵਰਕ ਰਹੇਗਾ। ਦੁਪੱਟਾ ਇਸ ਦਾ ਬਹੁਤ ਹੀ ਸੋਹਣਾ ਰੈਡੀ ਕੀਤਾ ਹੋਇਆ ਮਿਲੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਸ਼ਰਟ ਰਹੇਗੀ ਜਾਰਜਟ ਦੀ, ਪ੍ਰਿੰਟਡ ਸ਼ਰਟ ਹੋਏਗੀ, ਬਾਟਮ ਨਾਲ ਮਿਲੇਗੀ ਮਸਲੀਨ ਕਾਟਨ ਦੀ, ਪੌਂਚਿਆਂ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਮਿਲੇਗਾ। ਪ੍ਰਾਈਸ ਆਪਾਂ ਮੈਂਸ਼ਨ ਕਰ ਦਿੱਤਾ, ਪ੍ਰਾਈਸ ਚੈੱਕ ਕਰਕੇ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਪੂਰਾ ਸੂਟ ਤੁਹਾਨੂੰ ਕਾਟਨ ਦਾ ਮਿਲੇਗਾ, 2.5 ਮੀਟਰ ਦੀ ਕੱਟ ਰਹੇਗੀ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।